ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਘੱਟ ਬਜਟ ਵਾਲਾ ਘਰ ਲੈ ਕੇ ਪੇਸ਼ ਹੋਏ ਹਾਂ ਜੀ। ਵੀਡੀਓ ਦੇ ਨਾਲ ਬਣੇ ਰਹੋ, ਘਰ ਦੀ ਪੂਰੀ ਜਾਣਕਾਰੀ, ਘਰ ਦਾ ਰੇਟ ਤੇ ਮਾਲਕ ਦਾ ਨੰਬਰ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਆਓ ਜੀ ਸ਼ੁਰੂ ਕਰਦੇ ਹਾਂ ਵੀਡੀਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮਿੱਤਰੋ, ਖੁੱਲ੍ਹੇ ਵਿਹੜੇ ਦੇ ਵਿੱਚ ਘਰ ਬਣਿਆ ਹੋਇਆ ਜੀ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਪੂਰਾ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ ਮਾਲਕਾਂ ਨੇ। ਘਰ ਦੇ ਜੋ ਨੀਚੇ ਫਰਸ਼ ਲੱਗਿਆ ਹੋਇਆ ਜੀ, ਸੀਮੈਂਟ ਵਾਲਾ ਫਰਸ਼ ਲੱਗਿਆ ਹੋਇਆ। ਤੇ ਮਿੱਤਰੋ, ਜਿੰਨਾ ਵੀ ਘਰ ਦਾ ਕੰਮ ਹੈ ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਘਰ ਦਾ ਜੋ ਰੇਟ ਹੈ ਮਿੱਤਰੋ, ਮਾਲਕਾਂ ਨੇ ਰੱਖਿਆ ਬਾਰਾਂ ਲੱਖ ਰੁਪਈਆ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਮੌਕੇ ਦੀ ਘਾਟ ਵਾਧ ਹੋ ਜੂਗੀ। ਮਿੱਤਰੋ, ਜਿਹੜੀ ਘਰ ਦੀ ਜਗ੍ਹਾ ਹੈ ਤਕਰੀਬਨ ਦੋ ਸੌ ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤੇ ਘਰ ਦੇ ਵਿੱਚ ਦੋ ਬੈੱਡਰੂਮ ਨੇ ਮਿੱਤਰੋ, ਬਾਰਾਂ ਬਾਏ ਪੰਦਰਾਂ ਦੇ ਬੈੱਡਰੂਮ ਬਣੇ ਹੋਏ ਨੇ। ਖੁੱਲ੍ਹੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਜੀ। ਤੇ ਘਰ ਦੀ ਜੋ ਫਰੰਟ ਉੱਪਰ ਗਲੀ ਲੱਗਦੀ ਹੈ ਜੀ, ਸਾਢੇ ਅੱਠ ਫੁੱਟ ਦੀ ਤਕਰੀਬਨ ਇਹ ਗਲੀ ਜੋ ਚੌੜੀ ਹੈ ਜੀ। ਮਾਲਕਾਂ ਨੇ ਰੇਟ ਰੱਖਿਆ ਬਾਰਾਂ ਲੱਖ ਰੁਪਈਆ। ਬਾਕੀ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਮੌਕੇ ਦੀ ਜੋ ਵਾਧ ਘਾਟ ਹੈ ਹੋ ਜੂਗੀ। ਘਰ ਦੇ ਵਿੱਚ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ ਤੇ ਬਾਥਰੂਮ ਦਾ ਕੰਮ ਜੋ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਹੈ ਜੀ। ਲੋਬੀ ਹੈ ਜੀ, ਦੋ ਰੂਮ ਨੇ, ਸਟੋਰ ਰੂਮ ਹੈ, ਪੂਜਾ ਰੂਮ ਹੈ। ਤੇ ਬੱਤੀ ਘਰ ਦਾ ਫਰੰਟ ਹੈ ਜੀ ਤੇ ਸਤਵੰਜਾ ਜੋ ਬੈਕ ਆ ਘਰ ਦੀ। ਵਧੀਆ ਤਰੀਕੇ ਨਾਲ ਘਰ ਡਿਜ਼ਾਈਨ ਕਰਿਆ ਹੋਇਆ ਮਿੱਤਰੋ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਬਾਰਾਂ ਲੱਖ ਘਰ ਦੀ ਡਿਮਾਂਡ ਆ, ਬਾਕੀ ਜੋ ਮੌਕੇ ਤੇ ਘਾਟ ਵਾਧ ਹੋ ਜੂਗੀ। ਘਰ ਨੂੰ ਜ਼ਿਲ੍ਹਾ ਲੱਗਦਾ ਜੀ ਲੁਧਿਆਣਾ ਤੇ ਪੱਖੋਵਾਲ ਰੋਡ ਦੇ ਉੱਪਰ ਇਹ ਘਰ ਬਣਿਆ ਹੋਇਆ। ਪਿੰਡ ਹੈ ਜੀ ਕਾਲਖਾਂ। ਤੇ ਬਾਕੀ ਜੋ ਵੀ ਜਾਣਕਾਰੀ ਮਾਲਕਾਂ ਵੱਲੋਂ ਆਪਾਂ ਨੂੰ ਭੇਜੀ ਗਈ ਹੈ, ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਹੋਰ ਤੁਸੀਂ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਘਰ ਦੀ ਜਾਣਕਾਰੀ ਲੈ ਸਕਦੇ ਹੋ ਮਿੱਤਰੋ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਇਸੇ ਤਰ੍ਹਾਂ ਆਪਣੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। ਸੋ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।